ਭੱਜ ਜਾਂਦੇ ਸੀਗੇ।
ਤੁਸੀਂ ਤਾਂ ਉਹ ਕਰੇਜ਼ ਜਿਹੜਾ ਹੈ ਚਮਕੀਲੇ ਹੋਣਾ ਲਈ ਦੇਖਿਆ ਹੋਇਆ ਨੇੜਿਓਂ, ਹੈ ਨਾ, ਕਿ ਜਦੋਂ ਸਟੇਜ ਤੇ ਚੜ੍ਹਨਾ ਹੁੰਦਾ ਸੀ ਉਸ ਤੋਂ ਪਹਿਲੇ ਦਾ ਕੀ ਮਾਹੌਲ ਹੁੰਦਾ ਸੀਗਾ?
ਪਹਿਲਾਂ ਦੇਖੋ ਜੀ, ਹੁਣ ਲੋਕ ਜੋ ਮਰਜ਼ੀ ਕਹੀ ਜਾਣ, ਪਰ ਉਹਨਾਂ ਦਾ ਇੱਕ ਨਾ ਧਰਮ ਪੱਕਾ ਸੀਗਾ ਵੀ ਸਟੇਜ ਤੇ ਜਾਣ ਤੋਂ ਪਹਿਲਾਂ ਨਾ ਮੀਟ, ਨਾ ਸ਼ਰਾਬ, ਨਾ ਆਂਡੇ ਮੱਛੀ ਨੂੰ ਉਹ ਕਿਸੇ ਸਾਜੀ ਨੂੰ ਵੀ ਹੱਥ ਨਹੀਂ ਲਾਉਣ ਦਿੰਦੇ ਸੀ।
ਹੂੰ। ਅੱਛਾ। ਅੱਛਾ।
ਤੇ ਫਿਰ ਜੁੱਤੀ ਲਾਹ ਕੇ ਉਹਨਾਂ ਨੇ ਗਾਉਣਾ ਸਟੇਜ ਤੇ। ਜਾਣੀ ਦਾ ਉਹਨਾਂ ਨੇ ਆਪਦੀ ਪੂਰੀ ਲਾਈਫ ਦੇ ਵਿੱਚ ਕਦੇ ਸਟੇਜ ਮੌਕੇ ਨਾ ਦਾਰੂ ਨੂੰ ਹੱਥ, ਨਾ ਮੀਟ ਨੂੰ ਹੱਥ ਨਹੀਂ। ਉਸ ਤੋਂ ਬਾਅਦ ਸਾਜੀਆਂ ਨੂੰ ਖੁੱਲ੍ਹੀ ਛੁੱਟੀ ਹੁੰਦੀ ਸੀ ਵੀ ਹੁਣ ਜੋ ਮਰਜ਼ੀ ਖਾ ਪੀ ਲਓ।
ਹੂੰ।
ਉਹ ਜਾਣੀ ਦਾ ਸਟੇਜ ਨੂੰ ਇੰਨਾ ਮੰਨਦੇ ਸੀਗੇ, ਇੰਨਾ ਪਵਿੱਤਰ ਮੰਨਦੇ ਸੀਗੇ, ਤੇ ਇਸੇ ਕਰਕੇ ਉਹਨਾਂ ਦੀ ਸਟੇਜ ਕਦੇ ਕੋਈ ਫੇਲ ਦੇਖ ਲਓ, ਕਦੇ ਫੇਲ ਦੇਖੀ ਤੁਸੀਂ?
ਹੂੰ। ਬਿਲਕੁਲ। ਨਹੀਂ, ਕਦੇ ਵੀ ਨਹੀਂ।
ਇੰਨੀਆਂ ਪੈਂਦੀਆਂ ਇਕੱਠ ਲੋਕਾਂ ਦੇ।
ਹੂੰ।
ਇਹ ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਸੀਗੀ। ਹਾਲਾਂਕਿ ਕਲਾਕਾਰ ਨਾ ਡੋਲ ਜਾਂਦਾ ਜਦੋਂ ਉਹਨੂੰ ਪਿਆਰ ਮਿਲਦਾ।
ਹੂੰ।
ਕੋਈ ਵੱਡਾ ਬੰਦਾ ਆ ਕੇ ਉਹਨੂੰ ਕਹੇ ਨਹੀਂ ਯਾਰ ਅਸੀਂ ਤਾਂ ਤੇਰੇ ਨਾਲ ਪੈਗ ਲਾਉਣਾ, ਉਹ ਲਾ ਲੈਂਦੇ, ਤਕਰੀਬਨ ਹੀ ਲਾ ਲੈਂਦੇ ਆ। ਚਾਅ ਦੇ ਮਾਰੇ ਵੀ ਮੈਨੂੰ ਕਿਸੇ ਵੱਡੇ ਬੰਦੇ ਨੇ ਕਹਿਤਾ, ਪਰ ਉਹ ਹੱਥ ਹੀ ਬੰਨ੍ਹ ਦਿੰਦੇ ਸੀ ਵੀ ਨਹੀਂ ਨਹੀਂ ਬਾਈ ਜੀ, ਹੱਥ ਹੱਥ ਬੰਨ੍ਹ ਕੇ ਸਾਰ ਲੈਂਦੇ ਸੀ ਬਸ। ਇਸ ਤਰ੍ਹਾਂ ਦਾ ਸੀਗਾ।
ਉਦੋਂ ਵੀ ਲੋਕਾਂ ਦਾ ਓਨਾ ਹੀ ਪਿਆਰ ਬਰਕਰਾਰ ਰਹਿੰਦਾ। ਕਈ ਵਾਰ ਅਸੀਂ ਸੁਣਿਆ ਕਿ ਸਟੇਜ ਤੇ ਜਦੋਂ ਉਹਨਾਂ ਨੇ ਮਨਾ ਕਰਤਾ ਕਿ ਤੁਸੀਂ ਅ, ਦੂਜੇ ਗੀਤ ਨਹੀਂ ਗਾਣੇ ਆ, ਹੈ ਨਾ, ਭੜਕੀਲੇ ਗੀਤ ਨਹੀਂ ਗਾਣੇ ਆ, ਤੇ ਜਦੋਂ ਉਹ ਧਾਰਮਿਕ ਗ- ਗੀਤ ਗਾਉਂਦੇ ਹੁੰਦੇ ਸੀਗੇ ਤੇ ਉਸ ਵੇਲੇ ਕੀ ਜਦੋਂ ਕਹਿੰਦੇ ਕਿ ਮੈਂ ਇਹੀ ਗਾਊਂਗਾ ਤੇ ਲੋਕੀ ਨਾਰਾਜ਼ ਹੁੰਦੇ ਸੀਗੇ?
ਹਾਂਜੀ ਹਾਂਜੀ। ਦੇਖੋ ਵੀ ਜਿਹੜੇ ਜਿਹੜੀ ਉਹਨਾਂ ਦੀ ਬੁਕਿੰਗ ਹੁੰਦੀ ਸੀ ਉਹ ਪੁਰਾਣੇ ਗੀਤਾਂ ਕਰਕੇ ਹੀ ਹੁੰਦੀ ਸੀ।
ਹੂੰ। ਹੂੰ।
ਅਗਲਾ ਕਹਿੰਦਾ ਯਾਰ ਅਸੀਂ ਤੈਨੂੰ ਤਾਂ ਉਹ ਸੁਣਨ ਹੀ ਲੈ ਕੇ ਆਏ ਆ ਵੀ ਜਿਹੜੇ ਤੇਰੇ ਗੀਤ ਹਿੱਟ ਆ, ਅਸੀਂ ਤਾਂ ਉਹਨਾਂ ਦੇ ਕਰਕੇ ਤੈਨੂੰ ਬੁੱਕ ਕੀਤਾ, ਤੇ ਅਸੀਂ ਹੁਣ ਕਿ ਧਾਰਮਿਕ ਕਿੰਨੇ ਕੁ ਸੁਣ ਲਈਏ।
ਹੂੰ।
ਦੋ ਤਿੰਨ ਗੀਤ ਸੁਣ ਲੈਂਦੇ ਸੀ ਲੋਕ, ਬਾਕੀ ਬਾਹਲੇ ਨਹੀਂ, ਪੰਦਰਾਂ ਵੀਹ ਮਿੰਟ ਸੁਣ ਲੈਂਦੇ ਸੀ, ਬਾਕੀ ਨਹੀਂ।
ਹੂੰ।
ਹਾਂ,
ਜਦੋਂ ਉਹਨਾਂ ਦੀ ਅ, ਮੌਤ ਹੁੰਦੀ ਹੈ ਉਸ ਤੋਂ ਬਾਅਦ ਜੈਮਨ ਕਿਉਂਕਿ ਰਹਿ ਗਿਆ ਸੀਗਾ, ਹੈ ਨਾ, ਪਿੱਛੇ, ਤੇ ਜੈਮਨ ਨਾਲ ਕਿੰਨਾ ਕੁ ਤੁਹਾਡਾ ਅ, ਪ੍ਰੇਮ ਰਿਹਾ ਹੈ ਜਾਂ ਅਜੇ ਵੀ ਗੱਲਬਾਤ ਹੁੰਦੀ ਹੈ?
ਹਾਂਜੀ ਹਾਂਜੀ। ਨਹੀਂ ਜੈਮ ਦੇਖੋ ਉਹਨਾਂ ਦੇ ਨਹੀਂ, ਹੁਣ ਤਾਂ ਹੁੰਦੀ ਆ।
ਹੂੰ।
ਉਹਨਾਂ ਦੇ ਜਾਣ ਤੋਂ ਬਾਅਦ ਫਿਰ ਇਹਨੂੰ ਫਰੀਦਕੋਟ ਲੈ ਗਏ, ਨਿਆਣਾ ਸੀ, ਨਿਆਣਾ ਸੀਗਾ।
ਹੂੰ, ਇਹਦੇ ਨਾਨਕੇ, ਹਾਂਜੀ। ਹਾਂਜੀ।
ਫਿਰ ਅਸੀਂ ਵੀ ਕੋਈ ਬਾਹਲਾ ਸਾਡਾ ਵੀ ਮਾਹੌਲ ਚੰਗੇ ਨਹੀਂ ਰਹੇ, ਕੋਈ ਟਾਈਮ ਇਦਾਂ ਦਾ ਸੀ, ਸਾਡਾ ਵੀ ਕੋਈ ਮੇਲ ਮਿਲਾਪ ਇਹਦੇ ਨਾਲ ਬਾਹਲਾ ਰਿਹਾ ਨਹੀਂਗਾ।
ਹੂੰ।
ਫਿਰ ਜਦੋਂ ਇੱਥੋਂ ਇੱਥੇ ਆਇਆ ਫੇਰ ਹੀ ਹੋਇਆ, ਤੇ ਅਸੀਂ ਕੋਈ ਐਵੇਂ ਕਹੀਏ ਅਸੀਂ ਕੋਈ ਇਹਦੀ ਹੈਲਪ ਵੀ ਨਹੀਂ ਕਰ ਸਕੇ।
ਹੂੰ।
ਠੀਕ ਹੈ ਨਾ, ਵੀ ਜੇ ਅਸੀਂ ਕਹੀਏ ਵੀ ਅਸੀਂ ਕੋਈ ਇਹਦੀ ਹੈਲਪ ਕੀਤੀ, ਅਸੀਂ ਨਹੀਂ ਕੀਤੀ। ਇਹ ਉੱਥੇ ਵਿਚਾਰਾ ਪੜ੍ਹਿਆ, ਉੱਥੇ ਹੀ ਪੜ੍ਹਿਆ। ਉਦੋਂ ਬਾਅਦ ਚੱਲ ਇਹਨੂੰ ਚੰਗੇ ਲੋਕ ਮਿਲੇ ਜਿਨ੍ਹਾਂ ਨੇ ਇਹਦੀ ਹੈਲਪ ਕੀਤੀ ਆ, ਤੇ ਚਲੋ ਅੱਜ ਠੀਕ ਆ ਉਹਦਾ, ਵਧੀਆ।
ਹੂੰ। ਹੂੰ।
ਹਾਂ,
ਜਦੋਂ ਅ, Chamkila ਸਾਹਿਬ ਦੇ ਜਾਣ ਤੋਂ ਬਾਅਦ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ ਫਿਲਮਾਂ ਦੇ ਵਿੱਚ, ਜਿੱਦਾਂ ਮੈਂ ਕਿਹਾ ਕਿ ਗਾਣੇ ਤੋਂ ਤੁਸੀਂ ਗਾਏ ਹੈ, ਲਿਖੇ ਹੈ, ਹੈ ਨਾ, ਤੇ ਉਸ ਦੌਰਾਨ ਲੋਕਾਂ ਦੇ ਵਿਚਾਲੇ ਜਾਂ ਕਹਿ ਲਈਏ ਕਿ ਆਰਟਿਸਟਾਂ ਨੂੰ ਤੁਸੀਂ ਬਹੁਤ ਨੇੜਿਓਂ ਵੇਖਿਆ ਸਾਰਿਆਂ ਨੂੰ, ਹੈ ਨਾ?
ਹਾਂਜੀ। ਹੂੰ, ਬਿਲਕੁਲ ਬਿਲਕੁਲ।
ਆਰਟਿਸਟ ਵਗੈਰਾ ਕੀ ਗੱਲ ਕਰਦੇ ਹੁੰਦੇ ਸੀ? ਚਰਚਾ ਹੁੰਦੀ ਸੀਗੀ ਕਿ ਕੀ ਹੋਇਆ, ਕਿਉਂ ਹੋ ਗਿਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਦੁੱਖ ਮਨਾਉਂਦੇ ਸੀ ਸਾਰੇ ਉਸ ਵੇਲੇ?
ਦੇਖੋ ਚਰਚਾ ਤਾਂ ਇਹ ਹੁੰਦੀ ਸੀ ਪਹਿਲਾਂ ਜਿਵੇਂ ਨਾ ਜਿ- ਜਿਸ ਤਰ੍ਹਾਂ ਇੱਕ ਕੁਦਰਤੀ ਆ ਇਹ ਬਈ ਕਿਸੇ ਬੰਦੇ ਨੇ ਇੱਕਦਮ ਉਹਨਾਂ ਦੀਆਂ ਅੱਖਾਂ ਸਾਹਮਣੇ ਚਾਹ ਪਾਣੀ ਪ- ਪਿਆਉਣ ਵਾਲਾ ਬੰਦਾ ਇੰਨੀ ਤਰ- ਤਰੱਕੀ ਤੇ ਪਹੁੰਚ ਜੇ, ਉਹ ਜੈਲਸ ਤਾਂ ਕੁਦਰਤੀ ਆ ਵੀ ਹੋ ਹੀ ਜਾਂਦੀ ਆ ਵੀ ਸਾਡੇ ਦਫ਼ਤਰਾਂ 'ਚ ਚਾਹ ਪਾਣੀ ਪਿਆਉਣ ਵਾਲਾ ਬੰਦਾ ਅੱਜ ਸਟਾਰ ਬਣ ਗਿਆ, ਠੀਕ ਹੈ ਨਾ।
ਹੂੰ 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 ਸਿਰੇ ਦਾ ਗਾਇਕ ਆ, ਬਿਲਕੁਲ।
ਉਹ ਸਾਰਿਆਂ 'ਚ ਹੀ ਸੀਗੀ ਤਕਰੀਬਨ ਉਸ ਟਾਈਮ ਦੇ ਕਲਾਕਾਰਾਂ 'ਚ।
ਹੂੰ ਹੂੰ
ਉਦੋਂ ਬਾਅਦ ਫਿਰ ਇਹ ਇਹਨਾਂ ਨੂੰ ਇਹ ਹੋ ਗਿਆ, ਇਹ ਵਿਰੋਧ ਕਰਦੇ ਰਹੇ ਵੀ ਇਹਨੇ ਤਾਂ ਸਾਡਾ ਵੀ ਕੰਮ ਠੱਪ ਕਰਾਤਾ, ਇਹਨੇ ਤਾਂ ਮਰ ਕੇ ਸਾਡਾ ਵੀ ਕੰਮ ਕ- ਠੱਪ ਕਰਾਤਾ, ਜੇ ਹਟ ਜਾਂਦਾ ਗਾਉਣੋਂ ਤੇ ਹੋ ਸਕਦਾ ਸਾਡਾ ਐਂ ਚੱਲਦਾ ਰਹਿੰਦਾ।
ਹੂੰ ਹੂੰ
ਬੜੇ ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਕਈ ਲੋਕ ਸਾਨੂੰ ਵੀ ਰੋਕਦੇ ਰਹੇ ਜਦੋਂ ਅਸੀਂ ਮੇਲੇ ਲਾਉਣੇ ਸ਼ੁਰੂ ਕੀਤੇ।
ਹੂੰ
ਪਹਿਲਾਂ ਜਦੋਂ ਅਸੀਂ ਅਖੰਡ ਪਾਠ ਦਾ ਭੋਗ ਪਾਇਆ ਨਾ।
ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।